ਬਠਿੰਡੇ ਦੇ ਵਿੱਚ ਇਹੋ ਹੀ ਮਕਸਦ ਤੇ ਇਹੋ ਹੀ ਆਉਣ ਦਾ ਕਿ ਅਸੀਂ ਸਾਰੇ ਪੰਜਾਬ 'ਚ ਜਿਹੜਾ ਸਾਡੀ ਅਕਾਲੀ ਦਲ ਵਾਰਸ ਪੰਜਾਬ ਆ, ਉਹਨੂੰ ਅਸੀਂ ਵੱਡਾ ਕਰ ਰਹੇ ਹਾਂ, ਉਹਨੂੰ ਪਿੰਡ ਪਿੰਡ ਤੱਕ ਲੋਕਾਂ ਤੱਕ ਲਿਜਾ ਰਹੇ ਹਾਂ, ਚੰਗੇ ਚੰਗੇ ਲੋਕਾਂ ਨੂੰ ਲੱਭ ਕੇ ਅਸੀਂ ਉਹਦੇ 'ਚ ਸ਼ਾਮਲ ਕਰ ਰਹੇ ਹਾਂ। ਤੇ ਉਹਦੇ ਵਾਸਤੇ ਅੱਜ ਖਾਰਾ ਸਾਹਿਬ ਨੇ ਇਹਨਾਂ ਨਾਲ ਸਾਰਿਆਂ ਸੰਪਰਕ ਕਰਕੇ ਇਹਨਾਂ ਨੇ ਸਾਨੂੰ ਅੱਜ ਟਾਈਮ ਦਿੱਤਾ ਸੀ ਕਿ ਇਹਨਾਂ ਨੇ ਸ਼ਾਮਲ ਹੋਣਾ। ਉਹਦੇ ਵਾਸਤੇ ਅਸੀਂ ਇੱਕ ਮਾਨਸਾ ਜਿਹੜਾ ਸਾਡੀ ਪਾਰਟੀ ਦਾ ਇੱਕ ਵਰਕਰ ਸੀਗਾ, ਉਹ ਪਿਛਲੇ ਦਿਨੀ ਉਹ ਸਾਨੂੰ ਵਿਛੋੜਾ ਦੇ ਗਿਆ ਤੇ ਉਹਦਾ ਭੋਗ ਸੀ, ਉੱਥੇ ਆਏ ਸੀ ਤੇ ਅੱਜ ਅਸੀਂ ਇਹ ਨਾਲ ਹੀ ਇਹਨਾਂ ਨੇ ਇਹ ਪ੍ਰੋਗਰਾਮ ਰੱਖਿਆ ਸੀ ਤੇ ਅਸੀਂ ਦੂਰ ਆਏ ਹਾਂ ਕਿ ਚਲੋ ਇਹ ਵੀ ਨਾਲ ਕੰਮ ਹੋ ਜਾਊਗਾ, ਤੇ ਇਸ ਕਰਕੇ ਇਹ ਪ੍ਰੈਸ ਕਾਨਫਰੰਸ ਇਹ ਆ। ਤੇ ਬਾਕੀ ਜਿਹੜੀ ਹੋਰ ਕਈ ਮਸਲੇ ਆ ਪੰਜਾਬ ਦੇ ਜਿਹੜੇ ਉਹ ਉਹਨਾਂ ਤੇ ਵੀ ਹੈ ਕਿ ਜਿਹੜਾ ਇੱਕ ਸਰਨਾ ਸਾਹਿਬ ਕਹਿ ਰਹੇ ਕਿ ਸਾਡਾ ਇਹ ਅਕਾਲੀ ਦਲ ਵਾਰਸ ਪੰਜਾਬ ਨਾਲ ਸਮਝੌਤਾ ਹੋ ਰਿਹਾ, ਉਹ ਇਹ ਨਿਰਾਧਾਰ ਬੇਬੁਨਿਆਦ, ਕੋਈ ਉਹਨਾਂ ਨਾਲ ਸਾਡੀ ਕਦੀ ਵੀ ਸਰਨਾ ਸਾਹਿਬ ਨਾਲ ਸਾਡੀ ਕਦੀ ਕਿਸੇ ਪਰਿਵਾਰਕ ਮੈਂਬਰ ਦੀ, ਮੇਰਾ ਖਿਆਲ ਹੈ ਕਿ ਉਹਨਾਂ ਨਾਲ ਸਾਡਾ ਜਦੋਂ ਪਿਛਲੇ ਸਾਲ ਦਸੰਬਰ 'ਚ ਅਸੀਂ ਉੱਥੋਂ ਦੋ ਸਾਲ ਪਹਿਲਾਂ ਉਹ ਤੇ ਦਿੱਲੀ ਉਹ ਮੁੰਡੇ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਸਰਨਾ ਸਾਹਿਬ ਆਏ ਸੀ, ਉਦੋਂ ਬਾਅਦ ਸਾਡੀ ਕਦੀ ਵੀ ਉਹਨਾਂ ਨਾਲ ਮੁਲਾਕਾਤ ਨਹੀਂ ਹੋਈ।
ਸਮਝੌਤਾ।
ਇਹ ਐਵੇਂ ਬੇਫਜ਼ੂਲ ਗੱਲਾਂ ਕੀਤੀਆਂ ਜਾ ਰਹੀਆਂ, ਇਹਨਾਂ ਦਾ ਕੋਈ ਆਧਾਰ ਨਹੀਂ।
ਜਥੇਦਾਰ ਜੀ, ਤੁਸੀਂ ਸੋਚਦੇ ਹੋ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਕਿਹੜੇ ਆਧਾਰ ਤੇ ਹੋਣੀ ਚਾਹੀਦੀ ਹੈ?
ਪੰਥਕ ਏਕਤਾ ਤੇ ਜੇ ਜਿਹੜੇ ਪੰਥ ਨੂੰ ਮੰਨਣ ਵਾਲਿਆਂ ਦੀ ਹੋਣੀ ਚਾਹੀਦੀ ਨਾ, ਜਿਹੜੇ ਪੰਥ ਨੂੰ ਵੇਚਣ ਵਾਲੇ, ਪੰਥ ਦੀ ਬਰਬਾਦੀ ਕਰਨ ਵਾਲਿਆਂ ਨਾਲ ਏਕਤਾ ਨਹੀਂ ਹੋਣੀ ਚਾਹੀਦੀ। ਪੰਥ ਨੂੰ ਜਿਹੜੇ ਪੰਥ ਨੂੰ ਪੰਥ ਨੂੰ ਆਪਣੇ ਪੰਜਾਬ ਨੂੰ ਜਿਹੜੇ ਅੱਗੇ ਲਿਜਾਣਾ ਚਾਹ ਰਹੇ ਆ, ਚੰਗੀ ਸੋਚ ਵਾਲੇ, ਅਸੀਂ ਸਾਰੇ ਉਹਨਾਂ ਨਾਲ ਸਾਰਿਆਂ ਨਾਲ ਏਕਤਾ ਕਰਨ ਵਾਸਤੇ ਤਿਆਰ ਹਾਂ। ਪਰ ਜਿਹੜੇ ਹੁਣ ਬੇਅਦਬੀਆਂ ਦੇ ਦੋਸ਼ੀ ਆ, ਹੋਰ ਜੋ ਕੁਝ ਪੰਜਾਬ 'ਚ ਵਾਪਰਿਆ, ਉਹ ਉਹਨਾਂ ਘਟਨਾਵਾਂ ਉਹਨਾਂ ਨਾਲ ਕਿੱਦਾਂ ਕੋਈ ਸਾਂਝ ਹੋ ਸਕਦੀ?
ਕਿਹੜੀਆਂ ਕਿਹੜੀਆਂ ਧਿਰਾਂ ਜਿਹਨਾਂ ਨੂੰ ਤੁਸੀਂ ਮੰਨਦੇ ਹੋ ਕਿ ਇਹਨਾਂ ਸਾਡੀ ਏਕਤਾ ਹੋ ਸਕਦੀ ਹੈ, ਦੱਸ ਸਕਦੇ ਹੋ ਕਿਹੜੀਆਂ ਕਿਹੜੀਆਂ ਧਿਰਾਂ ਨੇ? ਇੱਕ ਤਾਂ ਤੁਸੀਂ ਬੇਅਦਬੀ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਲਾਇਆ, ਉਦੋਂ ਬਾਅਦ ਧਿਰਾਂ ਕਿਹੜੀਆਂ ਕਿਹੜੀਆਂ ਤੁਸੀਂ ਮੰਨਦੇ ਹੋ ਕਿ ਇਹਨਾਂ
ਤੇ ਮੈਂ ਸੋਚਦਾ ਕਿ ਜਿਹੜੀਆਂ ਵੀ ਕੋਈ ਪੰਜਾਬ ਜਾਂ ਪੰਥ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ 'ਚ ਇਕੱਲਾ ਇਕੱਲਾ ਵੀ ਹੋਵੇ, ਕੋਈ ਵੀ ਹੋਵੇ, ਜਾਂ ਕੋਈ ਜਿਹਨਾਂ ਕੋਲ ਛੋਟੇ ਧੜੇ ਵੀ ਹੋਣ, ਅਸੀਂ ਸਾਰਿਆਂ ਨਾਲ ਹੀ ਸੰਪਰਕ ਕਰਾਂਗੇ। ਜਿਹੜੇ ਜਿਹੜੇ ਸਾਡੇ ਹਮ ਖਿਆਲੀ ਜਿੱਦਾਂ ਸਾਰੇ ਜਿਹੜੇ ਪੰਥ ਨੂੰ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ, ਉਹ ਚਾਹੇ ਕੋਈ ਪੰਜਾਬ ਦੀ ਕੋਈ ਪਾਰਟੀ ਹੋਵੇ ਜਾਂ ਕੋਈ ਵੀ ਹੋਵੇ, ਜਿਹੜਾ ਉਹਦੇ ਨਾਲ ਅਸੀਂ ਕਰ ਸਕਦੇ ਹਾਂ, ਇੱਕ ਖਾਲੀ ਨੈਸ਼ਨਲ ਪਾਰਟੀਆਂ ਨੂੰ ਛੱਡ ਕੇ।
ਅਕਾਲੀ ਦਲ ਪੁਨਰ ਸੁਰਜੀਤੀ ਵੱਲੋਂ ਤੁਹਾਡੀ ਕੰਪੇਨ ਦੇ ਵਿੱਚ ਵੀ ਉਦੋਂ ਆਏ ਸੀਗੇ, ਜਿਹੜੀ ਪਿਛਲੇ ਬਾਈ ਇਲੈਕਸ਼ਨ ਹੋਈ ਸੀਗੀ, ਉਹਨਾਂ ਨਾਲ ਕੀ ਸੰਭਾਵਨਾ ਹੈਗੀ ਹੈ ਤੁਹਾਡੀ?
ਨਹੀਂ, ਅਜੇ ਇੱਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ। ਠੀਕ ਹੈ ਕਿ ਸਮੇਂ ਤੋਂ ਬਾਅਦ 'ਚ ਅਜੇ ਇਲੈਕਸ਼ਨ 'ਚ ਵੀ ਥੋੜ੍ਹਾ ਲੰਮਾ ਸਮਾਂ ਵਾ ਕਿ ਅਸੀਂ ਆਪਣੇ ਤੌਰ 'ਤੇ ਕਰ ਰਹੇ ਹਾਂ, ਉਹ ਕਰ ਰਹੇ, ਤੇ ਨੇੜੇ ਜਾ ਕੇ ਦੇਖਾਂਗੇ ਕਿ ਉਹਨਾਂ 'ਚ ਕੀ ਹਾਲਾਤ ਆ, ਕਿਹੜੀਆਂ ਧਿਰਾਂ ਨੂੰ ਨੇੜੇ ਆ ਕੇ ਦੇਖੋ ਕੋਈ ਵਧੀਆ ਹੋ ਸਕਦਾ, ਪੰਜਾਬ ਨੂੰ ਪੰਥ ਨੂੰ ਬਚਾਇਆ ਜਾ ਸਕਦਾ।
ਬਾਪੂ ਜੀ, ਜਿਵੇਂ ਐਕਸ਼ਨ
ਅੰਮ੍ਰਿਤਪਾਲ ਸਿੰਘ ਜੀ ਨੂੰ ਜਿੱਦਾਂ ਮੈਂਬਰ ਆਫ ਪਾਰਲੀਮੈਂਟ ਹੋਣ ਤੋਂ ਬਾਅਦ ਉਹਨਾਂ ਨੂੰ ਬਹੁਤ ਸਪੀਚ ਦੇਣ ਦੇ ਲਈ ਤੁਹਾਡੇ ਵੱਲੋਂ ਅੱਜ ਪਟੀਸ਼ਨ ਰੱਖੀ ਗਈ ਸੀ, ਉਸ ਦੇ ਵਿੱਚ ਕੀ ਰਿਹਾ?
ਇਹ ਉਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ ਗਾ ਕਿ ਕੋਰਟ 'ਚ ਕੀ
ਨਹੀਂ, ਉਹ ਅਜੇ ਜੀ ਅੱਜ ਪੈਂਡਿੰਗ ਹੈ। ਅੱਜ ਸ਼ਾਮ ਤੱਕ ਅਦਾਲਤ ਕੀ ਆਰਡਰ ਕਰਦੀ ਹੈ, ਉਹਦੇ ਬਾਰੇ ਅਜੇ ਕਿਸੇ ਨੂੰ ਵੀ ਕੁਝ ਨਹੀਂ ਪਤਾ। ਅੱਜ ਬਹਿਸ ਹੋਈ।
ਕੀ ਕੁਛ ਕੀ ਕੁਛ ਰੱਖਿਆ ਸੀ ਇਹਦੇ ਉੱਤੇ ਤੁਹਾਡੇ ਵੱਲੋਂ?
ਉਹ ਜਿਹਦੇ ਰੱਖਿਆ ਗਿਆ ਪਾਰਲੀਮੈਂਟ ਸੈਸ਼ਨ 'ਚ ਬੋਲਣ ਦੀ ਪਰਮਿਸ਼ਨ ਦਿੱਤੀ ਜਾਵੇ, ਆਪਦੇ ਇਲਾਕੇ ਦੀ ਗੱਲ ਕਰਨੀ ਹੈ, ਜਿਹੜੇ ਫੰਡ ਨੇ ਰੁਕੇ ਹੋਏ ਨੇ ਉਹ ਲੋਕਾਂ ਤੇ ਲਾਉਣੇ ਨੇ, ਡਿਵੈਲਪਮੈਂਟ ਦੀ ਗੱਲ ਕਰਨੀ ਹੈ, ਇਹੀ ਗੱਲ ਆ ਉਸ ਦੇ ਵਿੱਚ।
ਤੇ ਇਹਦੇ ਰੋਕਿਆ ਕਿ ਕਿ- ਕਿਸ ਗੱਲ ਨੂੰ ਜਾਂਦਾ ਕਿ ਤੁਹਾਨੂੰ ਕੀ ਲੱਗਦਾ ਕਿ ਵੀ ਕਿਹੜੀ ਅਹ, ਕੌਣ ਇਨਵ- ਅਹ, ਇਸ ਨੂੰ ਬੈਕਫੁੱਟ ਕਰਦਾ ਹੈ?
ਪੰਜਾਬ ਸਰਕਾਰ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਉਹ ਕਰੈਕਟਰ ਪਾਰਲੀਮੈਂਟ 'ਚ ਆਵੇ। ਉਹ ਨਹੀਂ ਚਾਹੁੰਦੇ ਕਿ ਪਾਰਲੀਮੈਂਟ 'ਚ ਆ ਕੇ ਆਪਦੀ ਇਲਾਕੇ ਦੀ ਗੱਲ ਜਾਂ ਆਪਦੇ ਲੋਕਾਂ ਦੀ ਗੱਲ ਕਰੇ। ਉਹਨਾਂ ਨੂੰ ਇੱਕੋ ਹੀ ਡਰ ਹੈ ਕਿ ਅਗਰ ਇਹ ਕਰੈਕਟਰ ਇੱਕ ਵਾਰ ਪਾਰਲੀਮੈਂਟ 'ਚ ਬੋਲ ਗਿਆ ਤੇ ਦੋ ਹਜ਼ਾਰ ਸਤਾਈ ਦੇ ਜਿਹੜੇ ਫਰਵਰੀ ਦੇ ਇਲੈਕਸ਼ਨ ਨੇ ਉਹ ਮੂਧੇ ਮੂੰਹ ਡੇਗੇਗੀ ਸਰਕਾਰ।
ਆ ਜਾਣਾ।
ਬਾਪੂ, ਜਿਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਤੇ ਲਗਾਤਾਰ ਸਿਆਸਤ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਪਿਆ ਕਿ ਇਸ ਤਰ੍ਹਾਂ ਸਿਆਸਤ ਨਹੀਂ ਹੋਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਹੈ? ਇੱਕ ਅਠਾਈ ਸਰੂਪ ਵਾਲਾ ਮਾਮਲਾ ਆਇਆ, ਉਸ ਤੋਂ ਬਾਅਦ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਉੱਥੋਂ ਸਰੂਪ ਬਰਾਮਦ ਹੋ ਗਏ, ਉਦੋਂ ਨਿਕਲਿਆ ਕੁਝ ਵੀ ਹੈ ਨਹੀਂ।
ਮੇਰਾ ਖਿਆਲ ਹੈ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹਦੇ ਤੇ ਜਿਹੜੀਆਂ ਸਾਡੇ ਪੋਲੀਟੀਕਲ ਧਿਰਾਂ ਨਾ, ਉਹਦਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਹੀ ਅਰਥਾਂ 'ਚ ਕੈਪਟਨ ਸਾਹਿਬ ਆਏ, ਉਦੋਂ ਉਹਨਾਂ ਨੇ ਕਿਹਾ ਕਿ ਬੇਅਦਬੀਆਂ ਦਾ ਅਸੀਂ ਕਰਾਂਗੇ ਕਮਿਸ਼ਨ, ਗੱਲ ਕਿਸੇ ਸਿਰੇ ਨਹੀਂ ਲੱਗੀ। ਉਦੋਂ ਬਾਅਦ 'ਚ ਆਮ ਆਦਮੀ ਪਾਰਟੀ ਵੀ ਆਈ ਸੀ, ਇਹਨਾਂ ਨੇ ਵੀ ਇਹ ਕਿਹਾ ਸੀ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਅੱਗੇ ਕੋਈ ਇੱਦਾਂ ਦੀ ਗੱਲ ਨਹੀਂ ਹੋਊਗੀ। ਪਰ ਮੇਰਾ ਖਿਆਲ ਹੈ ਕਿ ਗੱਲ ਰੁਕ ਹੀ ਨਹੀਂ ਰਹੀ। ਇਹ ਮੇਰਾ ਖਿਆਲ ਹੈ ਕਿ ਸਰਕਾਰ ਜਾਂ ਕੁਛ ਧਿਰਾਂ ਜਾਣਬੁੱਝ ਕੇ ਇਹ ਚੀਜ਼ਾਂ ਕਰਵਾਈਆਂ ਜਾ ਰਹੀਆਂ ਨੇ ਕਿ ਲੋਕ ਤੇ ਗੁਰੂ ਮਹਾਰਾਜ ਦਾ ਬਹੁਤ ਵੱਡਾ ਸਤਿਕਾਰ ਕਰਦੇ ਆ, ਪਰ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਆ ਜਿਹੜੀ ਪੰਜਾਬ ਦੇ ਲੋਕਾਂ ਨੂੰ ਵੰਡਣ ਦੀ, ਲੋਕਾਂ ਨੂੰ ਲੋਕਾਂ 'ਚ ਦੰਗੇ ਫਸਾਦ ਕਰਾਉਣ ਦੀ ਜਿਹੜੀ ਇਹੋ ਜਿਹੀ ਸਾਜ਼ਿਸ਼ ਆ, ਜਿਹੜੀ ਮੇਰੇ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਸਿਰਤਾ ਨਾਲ, ਆਪਸੀ ਪ੍ਰੇਮ ਪਿਆਰ ਨਾਲ ਇਹ ਇਹੋ ਜਿਹੇ ਮਸਲੇ ਜਿਹੜੇ ਆ, ਇਹ ਇਹ ਸਭ ਤੋਂ ਵੱਡੀ ਤੇ ਅਣਗਹਿਲੀ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਮੁਖੀ ਸੀ, ਜਿਨ੍ਹਾਂ ਨੇ ਇਹ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਜਾਣਾ ਸੀ, ਲੋਕਾਂ 'ਚ ਇਹ ਤਰ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਾਸਤੇ ਲੋਕਾਂ ਦੇ ਮਨਾਂ 'ਚ ਜਿਹੜੀ ਗੱਲ ਪਹੁੰਚਾਉਣੀ ਸੀ, ਉਹ ਨਹੀਂ ਪਹੁੰਚਾ ਸਕੇ। ਉਦੋਂ ਬਾਅਦ 'ਚ ਦੇਖੋ, ਇਹ ਦੋ ਹਜ਼ਾਰ ਪੰਦਰਾਂ ਤੋਂ ਇਹ ਮਾਮਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਹੋਣ ਦਾ, ਉਹ ਵੀ ਕਿੰਨੇ ਚਿਰ ਤੋਂ ਚੱਲ ਰਿਹਾ। ਸ਼੍ਰੋਮਣੀ ਕਮੇਟੀ ਕਿਉਂ ਨਹੀਂ ਕੋਈ ਚੰਗੇ ਸਿਰ ਦੇ ਰਿਟਾਇਰਡ ਜੱਜਾਂ ਦੀ, ਹੋਰ ਵਕੀਲਾਂ ਦੀ ਮਦਦ ਲੈ ਕੇ ਕਿਉਂ ਨਹੀਂ ਸਹੀ ਤਰੀਕੇ ਨਾਲ ਪਹੁੰਚ ਸਕੀ ਵੀ ਕੌਣ ਹੈ ਦੋਸ਼ੀ ਇਹਦੇ 'ਚ, ਕਿ ਕਿ ਕਿਹਦੀ ਵਜ੍ਹਾ ਨਾਲ ਲਾਪਤਾ ਹੋਇਆ, ਕਿੱਥੇ ਗਏ ਆ? ਪਰ ਮੇਰਾ ਖਿਆਲ ਹੈ ਕਿ ਉਹ ਵੀ ਟਾਈਮ ਪਾਸ ਕੀਤਾ ਜਾ ਰਿਹਾ ਤੇ ਸਰਕਾਰ ਵੀ ਇੱਕ ਆ ਜੋ ਹੁਣ ਡਰਾਮੇਬਾਜ਼ੀ ਕੀਤੀ ਗਈ, ਉਹ ਚੋਂ ਨਿਕਲਿਆ ਕੱਖ ਨਹੀਂ। ਮੁੱਖ ਮੰਤਰੀ ਸਾਹਿਬ ਏਡੇ ਵੱਡੇ ਉੱਚੇ ਅਹੁਦੇ ਤੇ ਹੋਣ ਦੇ ਬਾਵਜੂਦ ਇੱਦਾਂ ਦੇ ਬਿਆਨ ਦਿੱਤੇ ਜੀ ਇਹ ਇੰਨੇ ਸਰੂਪ ਲੱਭ ਗਏ ਉੱਥੋਂ। ਉਹ ਉਹ ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖੀ ਕਿ ਉਹਨਾਂ ਕਹਿੰਦੇ ਕਿ ਸਾਡੇ ਕੋਲ ਸਾਰੀ ਤਰ੍ਹਾਂ ਦਾ ਰਿਕਾਰਡ ਹੈਗਾ ਕਿ ਅਸੀਂ ਕਿੱਥੋਂ ਇਹ ਲਏ ਆ, ਕਿ ਕਿੱਦਾਂ ਕਿੱਦਾਂ ਆਏ। ਤੇ ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਇਸ ਚੀਜ਼ ਨੂੰ ਬੜਾ ਹਾਸੋਹੀਣਾ ਜਿਹਾ ਬਣਾਇਆ ਜਾ ਰਿਹਾ।
ਜਿਹੜਾ ਸਰਕਾਰ ਨੇ ਹੁਣ ਗੈਂਗਵਾਰ ਨੂੰ ਖਤਮ ਕਰਨ ਦਾ ਇੱਕ ਨਵਾਂ ਆਪਰੇਸ਼ਨ ਸ਼ੁਰੂ ਕੀਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਖਿਆਲ ਹੈ ਕਿ ਦੇਖੋ ਜੀ, ਚਾਰ ਸਾਲ ਤੋਂ ਉੱਪਰ ਸਮਾਂ ਹੋ ਗਿਆ ਤੇ ਗੈਂਗਸਟਰਾਂ ਨੂੰ ਤੇ ਮੇਰਾ ਖਿਆਲ ਜਿਹੜੀਆਂ ਦੂਜੀਆਂ ਆਪੋਜੀਸ਼ਨ ਪਾਰਟੀਆਂ ਲਾ ਰਹੀਆਂ ਕਿ ਗੈਂਗਸਟਰਾਂ ਨੂੰ ਪ੍ਰਮੋਟ ਹੀ ਇਹ ਕਰ ਰਹੇ ਆ, ਗੈਂਗਸਟਰਾਂ ਦੇ ਨਾਂ ਤੇ ਇਲੈਕਸ਼ਨਾਂ ਜਿੱਤੀਆਂ ਜਾ ਰਹੀਆਂ। ਤੇ ਮੇਰਾ ਖਿਆਲ ਹੈ ਕਿ ਜੇ ਗੈਂਗਸਟਰਾਂ ਨੂੰ ਕਾਬੂ ਕਰਨਾ ਹੁੰਦਾ ਜਾਂ ਉਹਨਾਂ ਦੀ ਉਹਨਾਂ ਨੂੰ ਕੰਟਰੋਲ ਕਰਨਾ ਹੁੰਦਾ, ਲੋਕਾਂ ਨੂੰ ਰਾਹ ਦੇਣੀ ਹੁੰਦੀ, ਤੇ ਚਾਰ ਸਾਲ ਦਾ ਸਮਾਂ ਨਹੀਂ ਚਾਹੀਦਾ। ਉਹ ਹੁਣ ਆ ਕੇ ਕਿਉਂ ਕੀਤਾ ਜਾ ਰਿਹਾ? ਇਹ ਉਦੋਂ ਤੋਂ ਹੀ ਕਿਉਂ ਨਹੀਂ ਇਹ ਕਾਰਵਾਈਆਂ ਹੋ ਰਹੀਆਂ? ਤੇ ਇੱਕ ਜਿਹੜਾ ਕਿ ਗੈਂਗਸਟਰਾਂ ਨੂੰ ਫੜ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਮਾਰਨਾ, ਇਹ ਵੀ ਗਲਤ ਚੀਜ਼ ਹੈ ਕਿ ਉਹਨਾਂ ਦਾ ਖੋਜ ਖੋਰੇ ਮਿਟਾ ਦੇਣਾ ਵੀ ਇੱਕ ਇੱਕ ਕਰਵਾ ਕੌਣ ਰਿਹਾ। ਇਸ ਕਰਕੇ ਉਹਨਾਂ ਦੇ ਤਹਿ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਿਹੜਾ ਵੀ ਬੰਦਾ,
ਇਹਦੇ ਪਿੱਛੇ ਇਹਦੇ ਪਿੱਛੇ ਮਨਸ਼ਾ ਮਨਸ਼ਾ ਕੀ ਹੈ ਸਰ ਗੈਂਗਸਟਰਵਾਦ ਨੂੰ ਲੈ ਕੇ ਆਉਂਦਾ, ਜੇ ਤੁਸੀਂ ਕਹਿ ਰਹੇ ਹੋ ਕਿ
ਮੇਰਾ ਖਿਆਲ ਹੈ ਕਿ ਪੰਜਾਬ ਨੂੰ ਉਜਾੜਨ ਦੀ ਮਨਸ਼ਾ ਹੈ ਕਿ ਪੰਜਾਬ 'ਚ ਪੰਜਾਬ ਦੇ ਲੋਕ ਨਾ ਕੋਈ ਕਾਰੋਬਾਰੀ ਰਵੇ, ਉਹਨੂੰ ਫਿਰੌਤੀਆਂ ਦੀਆਂ ਧਮਕੀਆਂ, ਦੂਜੀਆਂ ਤੀਜੀਆਂ ਕਤਲੋਗਾਰਤ ਦੇ ਹਿਸਾਬ ਨਾਲ ਹੋ ਰਹੀ। ਕੋਈ ਵੀ ਚਾਹੁੰਦਾ ਹੈ ਕਿ ਇੱਥੇ ਮੈਂ ਰਹਿ ਕੇ ਕਰੂੰਗਾ ਕੀ? ਇਹ ਸਾਰੇ ਪੰਜਾਬ ਨੂੰ ਬਰਬਾਦ ਕਰਨ ਦੀ, ਪੰਜਾਬ ਨੂੰ ਖਾਲੀ ਕਰਨ ਦੀ ਇੱਕ ਸਾਜ਼ਿਸ਼ ਹੋ ਰਹੀ ਆ ਕਿ ਆਪਣੇ ਨੌਜਵਾਨਾਂ ਨੂੰ ਪਹਿਲਾਂ ਗੁੰਮਰਾਹ ਕਰਕੇ ਇੱਧਰ ਪਾਸੇ ਤੁਰਿਆ ਜਾਂਦਾ, ਫਿਰ ਉਹਨਾਂ ਕੋਲ ਆਪਣੇ ਲੋਕਾਂ ਨੂੰ, ਚੰਗੇ ਚੰਗੇ ਲੋਕਾਂ ਨੂੰ ਮਰਵਾਇਆ ਜਾ ਰਿਹਾ, ਵਪਾਰੀਆਂ ਨੂੰ ਮਰਵਾਇਆ ਜਾ ਰਿਹਾ, ਚੰਗੇ ਚੰਗੇ ਕੋਈ ਕਿਸਾਨਾਂ ਨੂੰ, ਜਿਹੜਾ ਵੀ ਕੋਈ ਦਿਖਦਾ ਕਿ ਥੋੜਾ ਠੀਕ ਆ, ਉਹਨੂੰ ਉਹਨੂੰ ਮਰਵਾ ਦਿੱਤਾ ਜਾਂਦਾ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆ ਰਹੇ ਨੇ, ਕਿ ਵਾਰਸ ਪੰਜਾਬ ਦੀ ਜਥੇਬੰਦੀ ਦੀ ਕਿਸ ਤਰੀਕੇ ਦੀ ਅੱਗੇ ਸਟ੍ਰੈਟਜੀ ਰਹੇਗੀ?
ਨਹੀਂ, ਅਸੀਂ ਤੇ ਪੂਰੀ ਤਿਆਰੀ 'ਚ ਹਾਂ ਜੀ। ਅਸੀਂ ਤੇ ਅਸੀਂ ਤੇ ਤਾਂ ਹੀ ਇਹ ਵਾ ਅਕਾਲੀ ਦਲ ਵਾਰਸ ਪੰਜਾਬ ਦਾ ਇੱਕੋ ਹੀ ਆ ਕਿ ਅਸੀਂ ਪੰਥ ਨੂੰ ਔਰ ਪੰਜਾਬ ਨੂੰ ਬੜੇ ਸਿਰ ਦੇ ਚੰਗੇ ਚੰਗੇ ਸਿਆਣੇ ਲੋਕਾਂ ਨੂੰ ਨਾਲ ਅਸੀਂ ਜੋੜ ਰਹੇ ਹਾਂ, ਲੈ ਰਹੇ ਹਾਂ, ਉਹਨਾਂ ਦੀ ਸਲਾਹ ਨਾਲ ਕਿ ਇਹਨੂੰ ਕਿੱਦਾਂ ਬਚਾਇਆ ਜਾ ਸਕਦਾ। ਕਿਉਂਕਿ ਜਿਹੜੇ ਇਹ ਧਾੜਵੀ ਆ, ਹੁਣ ਇਹ ਸਰਕਾਰ ਚੱਲ ਰਹੀ ਦਿੱਲੀ ਤੋਂ ਚੱਲ ਰਹੀ ਆ। ਪਹਿਲਾਂ ਵੀ ਇੱਥੇ ਦਿੱਲੀ ਦੇ ਇਸ਼ਾਰਿਆਂ ਤੇ ਹੀ ਸਰਕਾਰਾਂ ਚੱਲਦੀਆਂ ਰਹੀਆਂ ਤੇ ਉਹਨੇ ਪੰਜਾਬ ਦਾ ਜੋ ਹਾਲਾਤ ਬਣਾ ਦਿੱਤੇ ਅੱਜ ਪੰਜਾਬ 'ਚ ਅੱਜ ਕੋਈ ਵੀ ਮੇਰਾ ਖਿਆਲ ਹੈ ਕਿ ਜਿਹੜੇ ਪੰਜਾਬ ਦੇ ਵਾਸੀ ਉਹ ਤਾਂ ਕਿਤੇ ਛੱਡ ਕੇ ਨਹੀਂ ਜਾ ਸਕਦੇ, ਉਹਨਾਂ ਦੀ ਇਹ ਮਜਬੂਰੀ ਆ। ਨਹੀਂ ਤੇ ਇਦਾਂ ਦੇ ਹਾਲਾਤ ਬਣਦੇ ਪਤਾ ਨਹੀਂ ਕਿਹੜਾ ਬੰਦਾ ਘਰੋਂ ਨਿਕਲਿਆ, ਸ਼ਾਮ ਨੂੰ ਜਾਊਗਾ ਕਿ ਨਹੀਂ, ਆਪਣੇ ਘਰ ਪਹੁੰਚੂਗਾ ਕਿ ਨਹੀਂ। ਇਹ ਬਹੁਤ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ। ਅਸੀਂ ਤੇ ਉਹਨਾਂ ਨੌਜਵਾਨਾਂ ਨੂੰ ਵੀ, ਜਿਹੜੇ ਗੈਂਗਸਟਰ ਵੀ ਆ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਇਹ ਇਸ ਚੀਜ਼ ਤੋਂ ਬਾਹਰ ਨਿਕਲ ਕੇ ਆਪਣੇ ਪੰਜਾਬ ਦੀ, ਪੰਥ ਦੀ ਜਿਹੜੀ ਚੰਗੀ ਸੋਚ ਨੂੰ ਅੱਗੇ ਲੈ ਕੇ ਆਓ, ਨਾ ਇਹੋ ਜਿਹੇ ਆਪਾਂ ਕਾਰਨਾਮੇ ਕਰੀਏ ਜਿਹਦੇ ਨਾਲ ਪੰਜਾਬ ਵੀ ਬਦਨਾਮ ਹੋ ਰਿਹਾ, ਸਾਡੀ ਕੌਮ ਵੀ ਬਦਨਾਮ ਹੋ ਰਹੀ ਹੈ।
ਸਰਕਾਰ ਨੇ ਤਾਂ ਇੱਕ ਐਸੀ ਪਿਛਲੇ ਸੀ ਵੀ ਕਹਿੰਦੇ ਜੇ ਕੋਰਟ ਦੇ ਵਿੱਚ ਜੇ ਅੰਮ੍ਰਿਤਪਾਲ ਸਿੰਘ ਬਾਹਰ ਆ ਗਏ ਤਾਂ ਪੰਜਾਬ ਨੂੰ ਅੱਗ ਲੱਗ।
ਮੇਰਾ ਖਿਆਲ ਹੈ ਕਿ ਅੱਗ ਤੇ ਤੁਸੀਂ ਦੇਖੋ ਕਿ ਅੰਮ੍ਰਿਤਪਾਲ ਨੂੰ ਤਿੰਨ ਸਾਲ ਹੋ ਗਏ ਅੰਦਰ ਬੈਠੇ ਨੂੰ, ਅੱਗ ਤੇ ਰੋਜ਼ ਹੀ ਪਤਾ ਨਹੀਂ ਕਿੰਨੇ ਕਿੰਨੇ ਲੋਕ ਨਸ਼ਿਆਂ ਨਾਲ ਮਰ ਰਹੇ ਆ, ਕਿੰਨੇ ਲੋਕ ਇੱਧਰ ਲੋਕਾਂ ਦੀਆਂ ਗੋਲੀਆਂ ਨਾਲ ਮਰ ਰਹੇ ਆ, ਕਿੰਨੇ ਲੋਕਾਂ ਕੋਲ ਫਿਰੌਤੀਆਂ, ਕਿੰਨੇ ਲੋਕ ਕਿੰਨੇ ਤੰਗੀ 'ਚ ਜੀ ਰਹੇ ਆ। ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਜੀ ਇੱਥੇ ਹੁੰਦਾ ਤਾਂ ਸ਼ਾਇਦ ਇਹੋ ਜਿਹੇ ਅੱਜ ਜਿੱਦਾਂ ਦੇ ਹਾਲਾਤ ਇਦਾਂ ਦੇ ਨਾ ਹੁੰਦੇ, ਬਹੁਤ ਵਧੀਆ ਹੁੰਦੇ।